ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਕਿਹਾ ਗਿਆ ਸੀ ਕਿ ਮੰਤਰੀ ਲੋਕਾਂ ਦੇ ਘਰਾਂ ਤੱਕ ਪਹੁੰਚ ਕਰਨਗੇ, ਪਰ ਹੁਣ ਲੋਕਾਂ ਨੂੰ ਬਾਜ਼ਾਰਾਂ ਵਿੱਚੋਂ ਯਾਤਰਾ ਕੱਢ ਕੇ ਮੁੱਖ ਮੰਤਰੀ ਦੀ ਭਾਲ ਕਰਨੀ ਪੈ ਰਹੀ ਹੈ। ਦਰਅਸਲ ਕੰਪਿਊਟਰ ਅਧਿਆਪਕਾਂ ਨੇ ਹੱਥਾਂ ਵਿੱਚ ਕਾਲੇ ਝੰਡੇ ਫੜ ਕੇ ਰੋਸ ਵਜੋਂ ਪ੍ਰਦਰਸ਼ਨ ਕੀਤਾ ਤੇ ਮੇਨ ਚੌਕ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਮੁੱਖ ਮੰਤਰੀ ਭਾਲ ਯਾਤਰਾ ਕੱਢੀ ਗਈ। ਇਸ ਸੰਬੰਧੀ ਅਧਿਆਪਕਾਂ ਨੇ ਦੱਸਿਆ ਕਿ ਉਹਨਾਂ ਦੀਆਂ ਮੰਗਾਂ ਲੰਬੇ ਸਮੇਂ ਤੋਂ ਪੂਰੀਆਂ ਨਹੀਂ ਹੋ ਰਹੀਆਂ, ਜਿਨ੍ਹਾਂ 'ਚ ਕੰਪਿਊਟਰ ਅਧਿਆਪਕਾਂ ਨੂੰ ਰੈਗੂਲਰ ਕਰਨਾ ਤੇ 6 ਪੇ ਕਮਿਸ਼ਨ ਲਾਗੂ ਕਰਨ ਦੀ ਵਰਗੀਆਂ ਮੰਗਾਂ ਨੇ। ਇਸ ਮੌਕੇ ਉਹਨਾਂ ਦਾ ਕਹਿਣਾ ਸੀ, ਕਈ ਵਾਰ ਸਿੱਖਿਆ ਮੰਤਰੀ ਨੂੰ ਮਿਲ ਚੁੱਕੇ ਨੇ, ਪਰ ਹਰ ਵਾਰ ਟਾਲ ਮਟੋਲ ਦੀ ਨੀਤੀ ਅਪਣਾਈ ਜਾ ਰਹੀ ਹੈ।
ਨਿਕੰਮੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁੱਖ ਮੰਤਰੀ ਭਾਲ ਯਾਤਰਾ ਸਾਨੂੰ ਸ਼ੁਰੂ ਕਰਨੀ ਪਈ ਮਜਬੂਰੀ ਵਸ ਜੀ। ਅਸੀਂ 2 ਸਾਲਾਂ ਤੋਂ ਸਰਕਾਰ ਨੂੰ ਆਉਂਦਿਆਂ ਹੋ ਗਿਆ, ਵਾਰ-ਵਾਰ ਸਾਨੂੰ ਮੀਟਿੰਗਾਂ ਦੇ ਕੇ ਭੱਜ ਰਹੀ ਆ। ਜੇ ਕਦੀ ਮੀਟਿੰਗ ਅਸੀਂ ਕਰਦੇ ਵੀ ਆ ਤਾਂ ਉਸ ਮੀਟਿੰਗ ਦੇ ਵਿੱਚ ਸਾਨੂੰ ਇਹ ਕਹਿ ਕੇ ਟਾਲ ਦਿੱਤਾ ਜਾਂਦਾ ਕਿ ਆਉਣ ਤੁਹਾਡਾ ਜਿਹੜਾ ਕੰਮ ਪ੍ਰੋਸੈਸ 'ਚ ਆ। ਸੋ ਮੁੱਖ ਮੰਤਰੀ ਸਾਹਿਬ ਵਾਰ-ਵਾਰ ਸੋਸ਼ਲ ਮੀਡੀਆ ਤੇ ਵੀ ਗੱਲਬਾਤ ਕਰਦੇ ਆ ਤਾਂ ਕਿਸਾਨ ਜਥੇਬੰਦੀਆਂ ਨੂੰ ਵੀ ਆਖਦੇ ਆ, ਹੋਰ ਸਾਰੀਆਂ ਅਧਿਆਪਕ ਜਥੇਬੰਦੀਆਂ ਨੂੰ ਵੀ ਆਖਦੇ ਆ ਵੀ ਸਾਨੂੰ ਆ ਕੇ ਮਿਲੋ, ਅਸੀਂ ਧਰਨੇ ਮੁਜ਼ਾਹਰੇ 'ਚ ਵਿਸ਼ਵਾਸ ਨਹੀਂ ਰੱਖਦੇ, ਅਸੀਂ ਤੁਹਾਡਾ ਕੰਮ ਕਰਦੇ ਆ। ਪਰ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਮਿਲਣ ਜਾਂਦੇ ਆ ਤਾਂ ਉਹੀ ਮੀਟਿੰਗਾਂ ਦੇ ਕੇ ਉਹ ਕਿਸੇ ਹੋਰ ਐਜੂਕੇਸ਼ਨ ਸਪੈਸ਼ਲ ਸੈਕਟਰੀ ਨਾਲ ਜਾਂ ਕਿਸੇ ਹੋਰ ਨਾਲ ਸਾਨੂੰ ਮੀਟਿੰਗ ਕਰਨੀ ਪੈਂਦੀ ਆ। ਉਹ ਵਾਰ-ਵਾਰ ਆਪਣੀ ਸਾਡੇ ਕੰਮ ਹੋਣ ਦਾ ਜਿਹੜਾ ਪ੍ਰੋਸੈਸ ਦਾ ਹਵਾਲਾ ਦਿੰਦੇ ਆ। ਸੋ ਸਾਨੂੰ ਸਿੱਖਿਆ ਮੰਤਰੀ ਸਾਹਿਬ ਨੇ ਆਪਣੀ ਵੱਖ-ਵੱਖ ਸੋਸ਼ਲ ਮੀਡੀਆ ਪੋਸਟਾਂ ਰਾਹੀਂ ਵੀ ਸਾਨੂੰ ਪਿਛਲੀ ਦੀਵਾਲੀ 2022 ਤੇ ਕਿਹਾ ਸੀਗਾ ਵੀ ਤੁਹਾਡਾ ਜਿਹੜਾ ਜਿਹਨੂੰ ਤੁਹਾਨੂੰ ਜਿਹੜੀ ਪੰਜਵਾਂ ਪੇ ਕਮਿਸ਼ਨ, ਜਿਹੜੀਆਂ ਤੁਹਾਡੀਆਂ ਮੇਨ ਮੰਗਾਂ ਹੈਗੀਆਂ CSR rule, ਉਹ ਫੌਰੀ ਰਾਹਤ ਦਿੰਦੇ ਹੋਏ ਤੁਹਾਨੂੰ ਦੀਵਾਲੀ ਦਾ ਗਿਫਟ ਦਿੱਤਾ ਜਾਊਗਾ। ਉਸ ਤੋਂ ਬਾਅਦ ਵੀ ਦੋ ਦੀਵਾਲੀਆਂ ਲੰਘ ਚੁੱਕੀਆਂ ਤਾਂ ਅਜੇ ਤੱਕ ਉਹ ਵਾਅਦਾ ਵਫਾ ਨਹੀਂ ਹੋਇਆ। ਤੇ ਮੁੱਖ ਮੰਤਰੀ ਭਾਲ ਯਾਤਰਾ ਅਸੀਂ ਇਸ ਲਈ ਆਰੰਭ ਕੀਤੀ ਆ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਸਾਨੂੰ ਮਿਲ ਜਾਣ। ਜੋ ਵਾਰ-ਵਾਰ ਇਹ ਗੱਲ ਕਰਦੇ ਆ ਵੀ ਜਥੇਬੰਦੀਆਂ ਨੂੰ ਧਰਨਾ ਨਹੀਂ ਦੇਣਾ ਚਾਹੀਦਾ, ਸਾਨੂੰ ਆ ਕੇ ਮਿਲੋ, ਉਹ ਗਲਤ ਪ੍ਰਚਾਰ ਕਰ ਰਹੇ ਆ। ਸੋ ਅਸੀਂ ਇਸੇ ਲੜੀ ਤਹਿਤ ਜਿਹੜੀ ਮੁੱਖ ਮੰਤਰੀ ਭਾਲ ਯਾਤਰਾ ਕਰ ਰਹੇ ਹਾਂ ਤਾਂ ਕਿ ਆਮ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਮੁੱਖ ਮੰਤਰੀ ਸਾਹਿਬ ਜੋ ਸੋਸ਼ਲ ਮੀਡੀਆ ਤੇ ਬਿਆਨ ਦਿੰਦੇ ਆ, ਉਹ ਵਾਅਦੇ ਤੇ ਕਰਨੀ ਤੇ ਕਥਨੀ 'ਚ ਫਰਕ ਆ। ਜੇ ਉਹਨਾਂ ਦੀ ਕਥਨੀ ਤੇ ਕਰਨੀ ਇੱਕ ਆ ਤਾਂ ਸਾਡੇ ਨਾਲ ਮੀਟਿੰਗ ਕਰਨ। ਅਧਿਆਪਕ ਜਥੇਬੰਦੀ ਦੀਆਂ ਜਾਂ ਹੋਰ ਕਿਸਾਨ ਜਥੇਬੰਦੀ ਦੀਆਂ ਜਿੰਨੀਆਂ ਵੀ ਜਿਹੜੇ ਕੰਮ ਹੈਗੇ ਆ ਉਹ ਪੂਰੇ ਕਰਨ। ਸਾਨੂੰ ਨਾ ਇੱਥੇ ਸੜਕਾਂ ਤੇ ਆ ਕੇ ਇਸ ਤਰ੍ਹਾਂ ਨਾਅਰੇਬਾਜ਼ੀ ਕਰਨ ਦੀ, ਸਮਾਂ ਬਰਬਾਦ ਕਰਨ ਦੀ ਬਜਾਏ ਅਸੀਂ ਆਪਣੇ ਗਰੀਬ ਬੱਚਿਆਂ ਨੂੰ ਪੜ੍ਹਾਈਏ।
ਨਾ ਕਿ ਉਹਨਾਂ ਦੇ ਮਤਲਬ ਝੂਠੇ ਪ੍ਰਚਾਰ ਰਾਹੀਂ ਅਸੀਂ ਗੁੰਮਰਾਹ ਹੋਈਏ, ਨਾ ਹੀ ਲੋਕ ਗੁੰਮਰਾਹ ਹੋਣ। ਹਾਂਜੀ।
ਭਾਲ ਤਾਂ ਜਵਾਕਾਂ ਦੀ ਕੀਤੀ ਜਾਂਦੀ ਹੈ, ਕਿਹੜੀ ਚੀਜ਼ ਐਸੀ ਗਵਾਚ ਗਈ ਜਿਹਨੂੰ ਤੁਸੀਂ ਭਾਲਦੇ ਪਏ?
ਉਹ ਇਸੇ ਤਰ੍ਹਾਂ ਜੀ, ਜਦੋਂ ਸਾਡੇ ਨਾਲ ਮੀਟਿੰਗ ਹੀ ਨਹੀਂ ਕਰਨਗੇ, ਸੋਸ਼ਲ ਮੀਡੀਆ ਤੋਂ ਕਹਿੰਦੇ ਆ ਵੀ ਮੀਟਿੰਗ ਕਰੋ, ਪਰ ਜਦੋਂ ਅਸੀਂ ਮੀਟਿੰਗ ਕਰਨ ਜਾਂਦੇ ਆ ਉਹਦੇ ਸਾਨੂੰ ਮਿਲਦੇ ਨਹੀਂ, ਤਾਂ ਫਿਰ ਭਾਲ ਤਾਂ ਸਾਨੂੰ ਕਰਨੀ ਪਊਗੀ ਜੀ।
ਕਿੰਨੇ ਦੇ ਕਰੀਬ ਜਿਹੜੇ ਅਧਿਆਪਕ ਹੈਗੇ ਇਸ ਵੇਲੇ ਰੋਸ ਪ੍ਰਦਰਸ਼ਨ ਕਰ ਰਹੇ ਆ?
ਇਹ ਲਗਭਗ 150 ਦੇ ਕਰੀਬ ਆ, ਅਸੀਂ ਜ਼ੋਨ ਵਾਈਜ਼ ਵੰਡੇ ਹੋਏ, ਜ਼ਿਲ੍ਹਾ ਵਾਈਜ਼ 150 ਦੇ ਕਰੀਬ ਅਧਿਆਪਕ ਹੈਗੇ, 7000 ਦੇ ਕਰੀਬ ਸਮੁੱਚੇ ਪੰਜਾਬ 'ਚ ਹੈ ਜੀ।
7000 ਦੇ ਸਮੁੱਚੇ ਪੰਜਾਬ 7000।
7000 ਦੇ ਕਰੀਬ ਹੈਗੇ ਆ।
ਹਾਂਜੀ, ਪੂਰੇ ਪੰਜਾਬ 'ਚ।
ਸਾਰੇ ਸਾਰੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ।
ਬਿਲਕੁਲ, ਹਾਂਜੀ ਹਾਂਜੀ
ਜੀ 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 100%।
ਇਹ ਸੰਘਰਸ਼ ਤੁਹਾਡਾ ਕਦੋਂ ਤੱਕ ਚੱਲੇਗਾ ਜੀ?
ਕਿ ਜਦੋਂ ਤੱਕ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਸਾਡਾ ਸੰਘਰਸ਼ ਇਹ ਜਾਰੀ ਰਹੇਗਾ।
ਹਾਂਜੀ, ਜਾਰੀ ਰਹੂਗਾ ਜੀ।
ਪੰਜਾਬ ਸਰਕਾਰ ਹੋ ਬਰਬਾਦ, ਪੰਜਾਬ ਸਰਕਾਰ ਹੋ। ਮੁੱਖ ਮੰਤਰੀ ਜੋ ਤੁਹਾਨੂੰ ਕਦੇ ਮੋਟਰ ਤੇ ਖਾਣਾ ਖਾਂਦਾ ਹੋਇਆ ਦਿਖਦਾ ਸੀ, ਲੋਕਾਂ ਦੇ ਘਰਾਂ 'ਚ ਖਾਣਾ ਖਾਂਦਾ ਹੋਇਆ ਦਿਖਦਾ ਸੀ, ਉਹ ਹੈਲੀਕਾਪਟਰ ਤੋਂ ਥੱਲੇ ਹੁਣ ਤੁਹਾਨੂੰ ਸ਼ਾਇਦ ਦਿਖਦਾ ਨਹੀਂ ਹੋਣਾ।
ਗੱਲਬਾਤ ਕਰਦੇ ਆ, ਕਿਸਾਨਾਂ ਜਥੇਬੰਦੀਆਂ ਨੂੰ ਵੀ ਆਖਦੇ ਆ, ਹੋਰ ਸਾਰੀਆਂ ਜਥੇਬੰਦੀਆਂ ਨੂੰ ਵੀ ਆਖਦੇ ਆ ਕਿ ਸਾਨੂੰ ਆ ਕੇ ਮਿਲੋ।